ਤੇ ਮਾਝੇ ਦੀ ਜ਼ਿਮਨੀ ਚੋਣ ਨੂੰ, ਜਿਹੜੀ ਤਰਨਤਾਰਨ ਸਾਹਿਬ ਦੀ ਜ਼ਿਮਨੀ ਚੋਣ ਆਪਣੀ ਆ ਰਹੀ ਹੈ, ਉਹਨਾਂ ਨੂੰ ਆਪਾਂ ਕੋਰਿਲੇਟ ਨਹੀਂ ਕਰ ਸਕਦੇ, ਮਤਲਬ ਉਹ ਇੱਕ ਸਮਾਨ ਨਹੀਂ ਸਮਝ ਸਕਦੇ ਕਿ ਉਹ ਸ਼ਹਿਰੀ ਖੇਤਰ ਦੀ ਚੋਣ ਸੀ, ਕਾਰੋਬਾਰੀ ਵਪਾਰੀ ਲੋਕਾਂ ਨੂੰ ਸਰਕਾਰ ਨੇ ਡਰਾ ਧਮਕਾ ਲਿਆ। ਇਹ ਮਾਝੇ ਦੀ ਚੋਣ ਆ, ਮਾਝੇ ਦੇ ਲੋਕ ਲੜਨ ਵਾਲੇ ਨੇ ਤੇ ਸਰਕਾਰ ਦੇ ਵਿਰੁੱਧ ਡਟ ਕੇ ਖੜੇ ਹੋਣਗੇ ਤੇ ਸੀਟ ਕਾਂਗਰਸ ਪਾਰਟੀ ਜਿੱਤੇਗੀ।
ਯੁੱਧ ਨਸ਼ਿਆਂ ਵਿਰੁੱਧ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਫਲਾਪ। ਕਿਸੇ ਦੀ ਕੰਧ ਢਾਤੀ, ਕਿਸੇ ਦਾ ਬਨੇਰਾ ਢਾਤਾ, ਇਹਦੇ ਨਾਲ ਨਸ਼ਾ ਖਤਮ ਨਹੀਂ ਹੋਣਾ। ਬਿਲਕੁਲ ਫਲਾਪ ਯੁੱਧ ਨਸ਼ਿਆਂ ਵਿਰੁੱਧ ਸੀ। ਮੈਂ ਪਹਿਲਾਂ ਵੀ ਇਸ ਬਾਰੇ ਬਹੁਤ ਵਾਰ ਬੋਲ ਚੁੱਕਾ। ਅਸੀਂ ਜੀ bikram majithia ਨੂੰ ਫੜ ਕੇ ਅੰਦਰ ਦੇਤਾ, ਜਾਂ ਸੱਚਾਈ ਜ਼ਾਹਰ ਕਰ, ਸੱਚਾਈ ਅੱਗੇ ਆਵੇ, ਉਸ ਕੇਸ ਨੂੰ ਕਿਸੇ ਕਨਕਲੂਜਨ ਤੇ ਲੈ ਕੇ ਆਓ, ਉਹਦਾ ਕੋਈ ਸਿੱਟਾ ਦਿਓ। ਅਸੀਂ ਲੋਕਾਂ ਦੇ ਵਿੱਚ ਸੱਚਾਈ ਲੈ ਕੇ ਆਵਾਂਗੇ। ਸਰਕਾਰ ਵੱਲੋਂ ਕੀਤੇ ਗਏ, ਆਮ ਆਦਮੀ ਪਾਰਟੀ ਵੱਲੋਂ ਜਿਹੜੇ ਕੀਤੇ ਗਏ ਝੂਠੇ ਵਾਅਦੇ, ਝੂਠੇ ਦਾਅਵੇ।
D5 Punjabi channel ਨਾਲ ਜੁੜੇ ਹੋ ਤੇ ਮੈਂ ਹਰਪਿੰਦਰ ਸਿੰਘ ਸੰਸੋਆ। ਤਰਨਤਾਰਨ ਜ਼ਿਮਨੀ ਚੋਣ ਜਿਹੜੀ ਇੱਕ ਬਹੁਤ ਹੀ ਹੌਟ ਸੀਟ ਬਣਦੀ ਜਾ ਰਹੀ ਹੈ। ਵੱਖ-ਵੱਖ ਜਿਹੜੀਆਂ ਪਾਰਟੀਆਂ ਦੇ ਵੱਲੋਂ ਆਪੋ ਆਪਣੀਆਂ ਦਾਅਵੇਦਾਰੀਆਂ ਕੀਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਹੀ ਕਾਂਗਰਸ ਪਾਰਟੀ ਦੇ ਵੱਲੋਂ ਸੀਨੀਅਰ ਆਗੂ ਸਰਦਾਰ ਰਾਜਵੀਰ ਸਿੰਘ ਜੀ ਭੁੱਲਰ ਜੋ ਕਿ ਆਪਣੀ ਦਾਅਵੇਦਾਰੀ ਜਤਾ ਰਹੇ ਨੇ, ਉਸ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ। D5 channel ਤੇ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ ਹਰਪਿੰਦਰ ਜੀ, ਧੰਨਵਾਦ ਬਹੁਤ ਬਹੁਤ।
ਚੋਣ ਪਹਿਲਾਂ ਜ਼ਿਮਨੀ ਚੋਣ ਲੁਧਿਆਣੇ ਦੀ ਇੱਕ ਹੌਟ ਸੀਟ ਮੰਨੀ ਜਾਂਦੀ ਸੀ ਤੇ ਹੁਣ ਮਾਝੇ ਦੀ ਜਿਹੜੀ ਹੈ ਸੀਟ ਜਿਹੜੀ ਆ ਇੱਕ ਹੌਟ ਤੋਂ ਵੀ ਵੱਧ ਕਹਿ ਰਿਹਾ ਵੀ ਹੌਟ ਜਿਹੜੀ ਮੰਨੀ ਜਾਏਗੀ।
ਹਰਪਿੰਦਰ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਲੁਧਿਆਣੇ ਦੀ ਜ਼ਿਮਨੀ ਚੋਣ ਨੂੰ ਤੇ ਮਾਝੇ ਦੀ ਜ਼ਿਮਨੀ ਚੋਣ ਨੂੰ, ਜਿਹੜੀ ਤਰਨਤਾਰਨ ਸਾਹਿਬ ਦੀ ਜ਼ਿਮਨੀ ਚੋਣ ਆਪਣੀ ਆ ਰਹੀ ਹੈ, ਉਹਨਾਂ ਨੂੰ ਆਪਾਂ ਕੋਰਿਲੇਟ ਨਹੀਂ ਕਰ ਸਕਦੇ, ਮਤਲਬ ਉਹ ਇੱਕ ਸਮਾਨ ਨਹੀਂ ਸਮਝ ਸਕਦੇ, ਕਿਉਂਕਿ ਉਹ ਸ਼ਹਿਰੀ ਖੇਤਰ ਦੀ ਚੋਣ ਸੀ, ਕਾਰੋਬਾਰੀ ਵਪਾਰੀ ਲੋਕਾਂ ਨੂੰ ਸਰਕਾਰ ਨੇ ਡਰਾ ਧਮਕਾ ਲਿਆ। ਇਹ ਮਾਝੇ ਦੀ ਚੋਣ ਆ, ਮਾਝੇ ਦੇ ਇਲਾਕੇ ਦੀ ਚੋਣ ਆ, ਇੱਥੇ ਲੋਕ ਡਰਨ ਵਾਲੇ ਨਹੀਂ ਆ ਤੇ ਮਾਝੇ ਦੇ ਲੋਕ ਲੜਨ ਵਾਲੇ ਨੇ ਤੇ ਸਰਕਾਰ ਦੇ ਵਿਰੁੱਧ ਡਟ ਕੇ ਖੜੇ ਹੋਣਗੇ ਤੇ ਸੀਟ ਕਾਂਗਰਸ ਪਾਰਟੀ ਜਿੱਤੇਗੀ।
ਅਕਸਰ ਹੀ ਜਦੋਂ ਆਪਾਂ ਲੀਡਰਸ਼ਿਪ ਗੱਲ ਕਰਦੇ ਹਾਂ ਅਲੱਗ-ਅਲੱਗ ਪਾਰਟੀਆਂ ਨਾਲ ਤੇ ਬਸ ਇੱਕ ਦੂਜੇ ਨੂੰ ਡਰਾਉਣ ਧਮਕਾਉਣ ਦੀ ਹੀ ਗੱਲ ਚੱਲਦੀ ਆ ਕਿ ਅਸੀਂ ਡਰਾਂਗੇ ਨਹੀਂ।
ਨਹੀਂ ਜੀ, ਅਸੀਂ ਕਿਸੇ ਨੂੰ ਵੀ ਕੋਈ ਡਰਾਉਣ ਧਮਕਾਉਣ ਦੀ ਰਾਜਨੀਤੀ ਨਹੀਂ ਕਰ ਰਹੇ। ਅਸੀਂ ਲੋਕਾਂ ਦੇ ਵਿੱਚ ਸੱਚਾਈ ਲੈ ਕੇ ਆਵਾਂਗੇ। ਸਰਕਾਰ ਵੱਲੋਂ ਕੀਤੇ ਗਏ, ਆਮ ਆਦਮੀ ਪਾਰਟੀ ਵੱਲੋਂ ਜਿਹੜੇ ਕੀਤੇ ਗਏ ਝੂਠੇ ਵਾਅਦੇ, ਝੂਠੇ ਦਾਅਵੇ, ਜਿਨ੍ਹਾਂ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ 2022 ਦੇ ਵਿੱਚ ਇਹਨਾਂ ਸਰਕਾਰ ਬਣਾਈ ਸੀ, ਉਹ ਲੋਕਾਂ ਦੇ ਵਿੱਚ ਜੱਗ ਜ਼ਾਹਿਰ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਤੁਹਾਡੇ ਲੋਕਾਂ ਨਾਲ ਧੋਖਾ ਕੀਤਾ, ਧੋਖਾ ਕਰਕੇ ਤੁਸੀਂ ਇਹਨਾਂ ਲੋਕਾਂ ਦੇ ਗੁੰਮਰਾਹ ਕਰਕੇ ਇਹਨਾਂ ਲੋਕਾਂ ਤੋਂ ਵੋਟਾਂ ਲਈਆਂ, ਜਿਹਦਾ ਕਿ ਲੋਕਾਂ ਨੂੰ ਜਾ ਕੇ ਸੱਚਾਈ ਦੱਸਾਂਗੇ ਕਿ ਇਹ ਦੁਬਾਰਾ ਇਹਨਾਂ ਦੇ ਝਾਂਸੇ 'ਚ ਨਾ ਆ ਸਕਣ।
ਯੁੱਧ ਨਸ਼ਿਆਂ ਵਿਰੁੱਧ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਫਲਾਪ, ਸਿਰਫ ਤੇ ਸਿਰਫ ਇੱਕ ਝੂਠੀ ਇਸ਼ਤਿਹਾਰਬਾਜ਼ੀ ਤੇ ਲੋਕਾਂ ਦਾ ਪੈਸਾ ਖਰਾਬ ਕਰਨ ਦਾ ਇੱਕ ਸਿਸਟਮ ਸੀਗਾ, ਜਿਹੜਾ ਲੋਕਾਂ ਲਈ ਪੈਸੇ ਨੂੰ ਗਲਤ ਵਰਤੋਂ ਕੀਤੀ ਗਈ। ਸੜਕਾਂ ਤੇ ਇਸ਼ਤਿਹਾਰਬਾਜ਼ੀ, ਏਅਰਪੋਰਟਾਂ ਦੇ ਇਸ਼ਤਿਹਾਰ, ਹਸਪਤਾਲਾਂ ਦੇ ਬਾਹਰ ਹਥਿਆਰ। ਦਿੱਲੀ ਏਅਰਪੋਰਟ ਦੇ ਵਿੱਚ ਵੀ ਪੰਜਾਬ ਸਰਕਾਰ ਨੇ ਦਿੱਲੀ ਏਅਰਪੋਰਟ ਦੇ ਬਾਹਰ ਵੀ ਭਗਵੰਤ ਮਾਨ ਦੀ ਫੋਟੋ ਵਾਲੇ ਇਸ਼ਤਿਹਾਰ ਲਾਏ ਹੋਏ ਆ। ਸਿਰਫ ਤੇ ਸਿਰਫ ਇੱਕ ਪੰਜਾਬ ਸਰਕਾਰ ਦਾ ਲੋਕਾਂ ਦਾ ਪੈਸਾ ਖਰਾਬ ਕੀਤਾ। ਕੋਈ ਵੀ ਵੱਡਾ ਮਗਰਮੱਛ ਨਹੀਂ ਫੜਿਆ। ਨਸ਼ਾ ਕਰਨ ਵਾਲੇ ਨੂੰ ਫੜਨ ਨਾਲ ਨਸ਼ਾ ਖਤਮ ਨਹੀਂ ਹੋ ਸਕਦਾ। ਉਹ ਤੇ ਪਹਿਲਾਂ ਹੀ ਸਤਾਇਆ ਹੁੰਦਾ, ਪਰਿਵਾਰ ਤੰਗ ਹੁੰਦਾ, ਬਜਾਏ ਕਿ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ 'ਚ ਜਾਂ ਕਿਸੇ ਸੈਂਟਰਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਇਆ ਜਾਵੇ। ਸਿਰਫ ਤੇ ਸਿਰਫ ਛੋਟੀਆਂ ਮੱਛੀਆਂ ਨੂੰ ਫੜ ਕੇ ਕਿਸੇ ਦੀ ਕੰਧ ਢਾਤੀ, ਕਿਸੇ ਦਾ ਬਨੇਰਾ ਢਾਤਾ, ਇਹਦੇ ਨਾਲ ਨਸ਼ਾ ਖਤਮ ਨਹੀਂ ਹੋਣਾ। ਬਿਲਕੁਲ ਫਲਾਪ ਯੁੱਧ ਨਸ਼ਾ ਵਿਰੁੱਧ ਸੀ। ਮੈਂ ਪਹਿਲਾਂ ਵੀ ਇਸ ਬਾਰੇ ਬਹੁਤ ਵਾਰ ਬੋਲ ਚੁੱਕਾ।
ਜਿਸ ਤਰ੍ਹਾਂ ਤੁਸੀਂ ਛੋਟੀਆਂ ਮੱਛੀਆਂ ਦੀ ਗੱਲ ਕੀਤੀ ਹੈ, ਛੋਟੀ ਮੱਛੀਆਂ ਪਹਿਲਾਂ ਸਾਰੀਆਂ ਪਾਰਟੀਆਂ ਕਹਿੰਦੀਆਂ ਛੋਟੀਆਂ ਮੱਛੀਆਂ ਫੜਦੇ ਆ, ਵੱਡੀਆਂ ਮੱਛੀ ਨਹੀਂ ਫੜਦੇ। ਜਦ ਵੱਡਾ ਮਗਰਮੱਛ ਫੜਿਆ ਗਿਆ ਤੇ ਰਵਾਇਤੀ ਪਾਰਟੀਆਂ ਉਹਦੇ ਹੱਕ ਵਿੱਚ ਉਤਰ ਆਈਆਂ।
ਨਹੀਂ ਜੀ, ਮੈਂ ਕਿਸੇ ਦੇ ਹੱਕ 'ਚ ਨਹੀਂ। ਜਿਹੜਾ ਵੀ ਨਸ਼ਾ ਕਰਨ ਵਾਲਾ ਨਸ਼ੇ ਦਾ ਸੁਦਾਗਰ ਆ, ਮੈਂ ਡਟ ਕੇ ਉਹਦੇ ਖਿਲਾਫ ਪਹਿਲਾਂ ਵੀ ਮੈਂ ਨਸ਼ੇ ਦੇ ਵਿਰੁੱਧ ਹਮੇਸ਼ਾ ਹੀ ਆਵਾਜ਼ ਬੁਲੰਦ ਕਰਦਾ ਰਿਹਾ ਤੇ ਹੁਣ ਵੀ ਮੈਂ ਕਹਿੰਦਾ, ਜੇ ਇਹਨਾਂ ਕੋਈ ਵੱਡਾ ਮਗਰਮੱਛ ਫੜਿਆ ਜਾਂ ਕੁਛ ਕੀਤਾ, ਉਹਨੂੰ ਸਾਬਤ ਕਰਨ, ਉਹ ਲੋਕਾਂ 'ਚ ਸੱਚਾਈ ਲੈ ਕੇ ਆਉਣ, ਨਾ ਕਿ ਇੱਕ ਲੜਾਈ ਲੋਕਾਂ ਦੇ ਵਿੱਚ ਸਿਰਫ ਤੇ ਸਿਰਫ ਇੱਕ ਵਿਰੋਧੀ ਰਾਜਨੀਤੀ ਕਰਨ ਦੀ ਕਰਕੇ ਕਿ ਅਸੀਂ ਜੀ bikram majithia ਨੂੰ ਫੜ ਕੇ ਅੰਦਰ ਦੇਤਾ। ਬਿਲਕੁਲ, ਜਾਂ ਸੱਚਾਈ ਜ਼ਾਹਰ ਕਰ, ਸੱਚਾਈ ਅੱਗੇ ਆਵੇ, ਉਸ ਕੇਸ ਨੂੰ ਕਿਸੇ ਕਨਕਲੂਜਨ ਤੇ ਲੈ ਕੇ ਆਓ, ਉਹਦਾ ਕੋਈ ਸਿੱਟਾ ਦਿਓ। ਹਰ ਜਿਹੜੀ ਸਰਕਾਰ ਆਉਂਦੀ ਉਹਦੇ ਵਿੱਚ ਕੁਛ ਨਾ ਕੁਛ ਚੱਲਦਾ ਰਹਿੰਦਾ, ਕਈ ਸਾਲਾਂ ਤੋਂ ਇਹ ਕੇਸ ਚੱਲ ਰਿਹਾ, ਸੋ ਉਹਦੇ ਵਿੱਚ ਕੋਈ ਸੱਚਾਈ ਨਹੀਂ ਆ।
ਜੋ ਵੀ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰੀ ਨੂੰ ਜਾਂ ਵਿਜੀਲੈਂਸ ਦੀ ਰੇਡ ਨੂੰ ਠੀਕ ਨਹੀਂ ਸਮਝਦੇ?
ਨਹੀਂ ਜੀ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ ਕਿਉਂਕਿ ਇਹ ਮਾਣਯੋਗ ਕੋਰਟ ਦੇ ਅੰਦਰ ਚੱਲ ਰਿਹਾ ਇਹਦਾ ਜੋ ਵੀ, ਸੋ ਇਹਦੇ ਵਿੱਚ ਕੋਰਟ ਨੇ ਹੁਣ ਫੈਸਲਾ ਦੇਣਾ ਤੇ ਪੁਲਿਸ ਨੇ ਜਾਂ ਸਰਕਾਰ ਨੇ ਇਹਦੇ ਖਿਲਾਫ ਕੀ ਕਾਰਵਾਈ ਕੀਤੀ, ਕੀ ਰਿਪੋਰਟਾਂ ਬਣਾਈਆਂ। ਸੋ ਮੈਨੂੰ ਲੱਗਦਾ ਕਿ ਸਾਨੂੰ ਕਿਸੇ ਨੂੰ ਵੀ ਇਸ ਪ੍ਰਤੀ ਪਹਿਲਾਂ ਕੋਈ ਵੀ ਕੋਈ ਜਵਾਬ ਨਹੀਂ ਦੇਣਾ ਚਾਹੀਦਾ।
ਕਾਂਗਰਸੀ ਲੀਡਰ ਤੇ ਇਹ ਹਮੇਸ਼ਾ ਹੀ ਇਹ ਸਟੇਜਾਂ ਤੇ ਬੋਲਦੇ ਰਹੇ ਆ ਕਿ ਅਗਰ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਜਿਹੜਾ ਨਸ਼ੇ ਦਾ ਸੁਦਾਗਰ ਆ, ਸਾਡੀ ਸਰਕਾਰ ਆਏਗੀ ਤੇ ਉਹਨੂੰ ਰੱਸਾ ਪਾ ਕੇ ਅਸੀਂ ਅਦਾਲਤ ਵਿੱਚ ਲੈ ਕੇ ਆਵਾਂਗੇ, ਉਹਨੂੰ ਜੇਲ੍ਹਾਂ ਦੇ ਪਿੱਛੇ ਬੰਦ ਕਰਾਂਗੇ।
ਹਰ ਇੱਕ ਦੇ ਆਪੋ ਆਪਣੇ ਵਿਚਾਰ ਹੋ ਸਕਦੇ ਆ ਜੀ, ਪਰ ਮੈਂ ਇਹ ਕਹਿਣਾ ਕਿ ਇੱਕ ਸਿਰਫ ਤੇ ਸਿਰਫ ਸਿਆਸੀ ਕੀੜਾ ਕੱਢਣ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜੋ ਸੱਚਾਈ ਆ, ਚਾਹੇ ਕੋਈ ਵੀ ਕਿੱਡੇ ਵੀ ਵੱਡੇ ਕੱਦ ਦਾ ਲੀਡਰ ਹੋਵੇ, ਜੇ ਕਿਸੇ ਦੀ ਕੋਈ ਇਨਵੋਲਵਮੈਂਟ ਆ ਤਾਂ ਉਹਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ। ਪਰ ਮੈਂ ਸਿਆਸੀ ਰੰਜਿਸ਼ ਜਿਹੜੀ ਹੈ ਇੱਕ ਦੂਜੇ ਪ੍ਰਤੀ, ਜਿਹੜੀ ਲੋਕਾਂ ਦੇ ਵਿੱਚ ਗਲਤ ਪੰਜਾਬ ਦੇ ਵਿੱਚ ਰੀਤ ਪਾਤੀ ਇਸ ਪਾਰਟੀ ਨੇ, ਮੈਂ ਇਸ ਗੱਲ ਦੇ ਹੱਕ 'ਚ ਨਹੀਂ।
ਤੁਹਾਡੇ ਤੋਂ ਇਲਾਵਾ ਹੋਰ ਵੀ ਦਾਅਵੇਦਾਰ ਕਰ ਰਹੇ ਨੇ, ਆਗੂ ਜਿਹੜੇ ਦਾਅਵੇਦਾਰੀਆਂ ਕਰ ਰਹੇ ਨੇ ਕਿ ਕਾਂਗਰਸ ਦੀ ਟਿਕਟ ਸਾਨੂੰ ਮਿਲ ਜਾਏ। ਅਗਰ ਤੁਹਾਡੇ ਤੋਂ ਇਲਾਵਾ ਕਿਸੇ ਹੋਰ ਨੂੰ ਟਿਕਟ ਮਿਲਦੀ ਹੈ ਤਾਂ ਫਿਰ?
ਦੇਖੋ, ਟਿਕਟ ਮੰਗਣਾ ਹਰ ਇੱਕ ਦਾ ਅਧਿਕਾਰ ਆ।
ਕੋਈ ਵੀ ਪਾਰਟੀ ਦਾ, ਕਾਂਗਰਸ ਪਾਰਟੀ ਦੇ ਹਰ ਵਰਕਰ ਨੂੰ, ਹਰ ਅਹੁਦੇਦਾਰ ਨੂੰ, ਹਰ ਲੀਡਰ ਨੂੰ ਟਿਕਟ ਮੰਗਣ ਦਾ ਪੂਰਾ ਅਧਿਕਾਰ, ਤੇ ਜੋ ਵੀ ਪਾਰਟੀ ਫੈਸਲਾ ਲਏਗੀ, ਜਿਹਨੂੰ ਵੀ ਟਿਕਟ ਦੇਵੇਗੀ, ਸਾਰੀ ਦੀ ਸਾਰੀ ਕਾਂਗਰਸ ਪਾਰਟੀ ਇਕੱਠੀ ਆ ਤੇ ਡਟ ਕੇ ਉਸ ਉਮੀਦਵਾਰ ਦਾ ਸਾਥ ਦੇਵਾਂਗੇ ਅਤੇ ਇਹ ਇਲੈਕਸ਼ਨ ਜਿਤਾ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ। ਤੇ ਜੇ ਕਾਂਗਰਸ ਪਾਰਟੀ ਮੇਰੇ ਤੇ ਭਰੋਸਾ ਪ੍ਰਗਟਾਉਂਦੀ ਹੈ ਤੇ ਮੈਂ ਕਹਿੰਦਾ ਕਿ ਮੈਂ ਮਿਹਨਤ ਕਰਕੇ ਇੱਥੇ ਸਭ ਨੂੰ ਇੱਕ ਨਾਲ ਲੈ ਕੇ ਚੱਲਾਂਗਾ ਅਤੇ ਇਹ ਸੀਟ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗਾ।
ਅਗਰ ਤੁਹਾਨੂੰ ਟਿਕਟ ਮਿਲ ਜਾਂਦੀ ਹੈ ਤੇ ਕਿਹੜੇ ਕੰਮ ਜਿਹੜੇ ਮੇਨ ਆ, ਜਿਹੜੇ ਤੁਸੀਂ ਆਪਣੇ ਹਲਕੇ ਵਿੱਚ ਅਧੂਰੇ ਸਮਝਦੇ ਹੋ ਜਾਂ ਪੁਰਾਣੇ ਜਿਹੜੇ ਵਿਧਾਇਕ ਕਰ ਨਹੀਂ ਸਕੇ, ਉਹਨਾਂ ਨੂੰ ਕਿਹੜਿਆਂ ਦੇਖਦੇ ਹੋ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਰੁਜ਼ਗਾਰ ਦਾ ਮੁੱਦਾ ਲੈ ਕੇ ਆਉਣਾ ਚਾਹੁੰਦਾ, ਜੋ ਮੇਰੀ ਸੋਚ ਹੈ। ਮੈਂ ਖੁਦ ਵੀ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ ਹੋਈ ਹੈ। ਮੈਨੂੰ ਪਤਾ ਕਿ ਐਜੂਕੇਸ਼ਨ ਸਿਸਟਮ ਤੇ ਰੁਜ਼ਗਾਰ ਨਾਲ ਜਿਹੜਾ ਆਪਾਂ ਨਸ਼ਾ ਜਾਂ ਨਸ਼ੇ ਦੇ ਖਿਲਾਫ ਬੋਲਦੇ ਆ ਨਾ ਜੀ, ਜਦੋਂ ਤੁਹਾਡਾ ਬੱਚਾ ਉਹਦੇ ਕੋਲ ਰੁਜ਼ਗਾਰ ਹੋਏਗਾ ਨਾ ਤੇ ਉਹਦੇ ਕੋਲ ਫਾਲਤੂ ਟਾਈਮ ਨਹੀਂ ਹੋਏਗਾ ਇੱਧਰ ਉੱਧਰ ਵਾਲੇ ਕੰਮਾਂ ਲਈ, ਤਾਂ ਉਹ ਨਸ਼ੇ ਵੱਲ ਨਹੀਂ ਜਾਏਗਾ। ਸੋ ਮੇਰੀ ਸਭ ਤੋਂ ਪਹਿਲਾਂ ਕੋਸ਼ਿਸ਼ ਇਹ ਹੋਏਗੀ ਕਿ ਕਿਸੇ ਨਾ ਕਿਸੇ ਤਰੀਕੇ ਇਸ ਪਛੜੇ ਹੋਏ ਬਾਰਡਰ ਏਰੀਏ ਦੇ ਵਿੱਚ ਕੋਈ ਚੰਗਾ ਰੁਜ਼ਗਾਰ ਦਾ ਸਾਧਨ ਮੁਹੱਈਆ ਕਰਾਇਆ ਜਾਵੇ, ਕੋਈ ਚੰਗੀ ਇੰਡਸਟਰੀ ਲਿਆਂਦੀ ਜਾਵੇ, ਕੋਈ ਵੀ ਕਿਸੇ ਵੱਡੇ ਕਾਰੋਬਾਰ ਨੂੰ ਇੱਥੇ ਲਿਆ ਕੇ ਵਿਕਸਿਤ ਕੀਤਾ ਜਾਵੇ, ਤਾਂ ਜੋ ਕਿ ਲੋਕਾਂ ਦਾ ਕੰਮ ਪ੍ਰਤੀ ਰੁਝਾਨ ਹੋਵੇ। ਜਦੋਂ ਕੰਮ ਕਰਾਂਗੇ ਤੇ ਨਸ਼ੇ ਤੋਂ ਰੁਝਾਨ ਵੀ ਆਪਣੇ ਆਪ ਹੀ ਟੁੱਟੇਗਾ, ਨਸ਼ੇ ਵੱਲ, ਵਿਹਲੇ ਕੰਮਾਂ ਵੱਲ ਸਾਡਾ ਧਿਆਨ ਨਹੀਂ ਜਾਏਗਾ।
ਖੇਤੀਬਾੜੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਸਾਨ ਵੀ ਅੱਜ ਸੜਕਾਂ ਦੇ ਉੱਤੇ।
ਉਹ ਤੇ ਸਰਾਸਰ ਇਹਨਾਂ ਦੀ ਗਲਤ ਪਲੈਨਿੰਗ ਹੈ ਜੀ, ਧੱਕਾ ਵਾ। ਜੇ ਸਾਡੇ ਤੋਂ ਇਹ ਸਾਡੀ ਸਰਕਾਰ ਜ਼ਮੀਨ ਖੋਹਣ ਦੀ ਕੋਸ਼ਿਸ਼ ਕਰੇਗੀ ਤੇ ਸਾਡੇ ਪਹਿਲਾਂ ਹੀ ਮਾਨਯੋਗ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ CLP leader ਅਤੇ ਮੈਂਬਰ ਪਾਰਲੀਮੈਂਟ ਸਰਦਾਰ ਸੰਤੋਖ ਸਿੰਘ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੇ ਪਹਿਲਾਂ ਹੀ ਇਹਦੇ ਖਿਲਾਫ ਪੂਰੇ ਪੰਜਾਬ 'ਚ ਧਰਨੇ ਲਾਉਣੇ ਸ਼ੁਰੂ ਕਰ ਦਿੱਤੇ ਆ। ਸੋ ਅਸੀਂ ਡਟ ਕੇ ਕਿਸਾਨਾਂ ਦੇ ਨਾਲ ਆ, ਕਿਸਾਨ ਜਥੇਬੰਦੀਆਂ ਦੇ ਨਾਲ ਆ ਤੇ ਕਿਸੇ ਵੀ ਹਾਲਤ 'ਚ ਕਿਸੇ ਵੀ ਕਿਸਾਨ ਦੀ ਜ਼ਮੀਨ ਤੇ ਸਰਕਾਰ ਵੱਲੋਂ ਜਬਰਨ ਕਬਜ਼ਾ ਨਹੀਂ ਕਰਨ ਦੇਵਾਂਗੇ।
ਕੀ ਅਪੀਲ ਕਰਨਾ ਚਾਹੁੰਦੇ ਹੋ ਹਲਕਾ ਨਿਵਾਸੀ?
ਮੈਂ ਤੇ ਇਹੀ ਅਪੀਲ ਕਰਨਾ ਚਾਹੁੰਦਾ ਤੇ ਬੇਨਤੀ ਵੀ ਕਰਨਾ ਚਾਹੁੰਦਾ ਆਪਣੇ ਨੌਜਵਾਨ ਸਾਥੀਆਂ ਨੂੰ ਖਾਸ ਕਰਕੇ ਕਿ ਇਸ ਸਰਕਾਰ ਨੇ 2022 ਦੇ ਵਿੱਚ ਆਪਾਂ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਤੋਂ ਵੋਟਾਂ ਲਈਆਂ, ਧੋਖੇ ਨਾਲ ਵੋਟਾਂ ਲਈਆਂ। ਸੋ ਹੁਣ ਸਮਾਂ ਆ ਗਿਆ ਕਿ ਇਹਨਾਂ ਨੂੰ ਉਸ ਚੀਜ਼ ਦਾ ਜਵਾਬ ਦਿੱਤਾ ਜਾਵੇ, ਇਹਨਾਂ ਨੂੰ ਪਿੰਡਾਂ 'ਚ ਵੜਨ ਨਾ ਦਿੱਤਾ ਜਾਵੇ, ਇਹਨਾਂ ਨੂੰ ਭਜਾਇਆ ਜਾਵੇ, ਤਾਂ ਜੋ ਕਿ ਦੁਬਾਰਾ ਪੰਜਾਬ ਦੇ ਭੋਲੇ ਭਾਲੇ ਲੋਕਾਂ ਨਾਲ ਇਹ ਕੋਈ ਵੀ ਪਾਰਟੀ ਧੋਖਾ ਨਾ ਕਰ ਸਕੇ ਅਤੇ ਗੁੰਮਰਾਹ ਨਾ ਕਰ ਸਕੇ। ਸੋ ਡਟ ਕੇ ਕਾਂਗਰਸ ਪਾਰਟੀ ਦਾ ਸਾਥ ਦਿਓ ਅਤੇ ਆਉਣ ਵਾਲੀ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿਤਾਓ, ਤਾਂ ਜੋ ਕਿ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣੇ ਅਤੇ ਪੰਜਾਬ ਨੂੰ ਦੁਬਾਰਾ ਤੋਂ ਖੁਸ਼ਹਾਲੀ ਦੇ ਰਾਹ ਤੇ ਲੈ ਕੇ ਜਾਵੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਕੋਈ ਭੁੱਲਰ, ਜਿਨ੍ਹਾਂ ਦੇ ਨਾਲ ਅਸੀਂ ਚੋਣ ਦੇ ਮੁੱਦੇ ਦੇ ਉੱਤੇ ਗੱਲਬਾਤ ਕੀਤੀ ਹੈ, ਨਵੀਂ ਸੋਚ ਲੈ ਕੇ ਆਏ, ਨਵੇਂ ਲੀਡਰ ਨੇ, ਪੜ੍ਹੇ ਲਿਖੇ ਲੀਡਰ ਨੇ। ਇਹਨਾਂ ਦਾ ਕਹਿਣਾ ਹੈ ਕਿ ਅਗਰ ਮੈਨੂੰ ਟਿਕਟ ਦੇ ਕੇ ਕਾਂਗਰਸ ਪਾਰਟੀ ਨਵਾਜ਼ਦੀ ਹੈ ਤੇ ਮੈਂ ਇਲਾਕੇ ਦੀ ਨੁਹਾਰ ਬਦਲ ਦਿਆਂਗਾ। ਔਰ ਕਿਸਾਨੀ ਔਰ ਜਵਾਨੀ ਇਸ ਟਾਈਮ ਦੋਨੋਂ ਹੀ ਰੁਲ ਚੁੱਕੀਆਂ ਨੇ, ਕੈਸੇ ਜਵਾਨੀ ਜਿਹੜੀ ਨਸ਼ਿਆਂ 'ਚ ਗੁਲਤਾਨ ਹੋ ਚੁੱਕੀ ਹੈ ਤੇ ਕਿਸਾਨ ਵੀ ਇਸ ਟਾਈਮ ਸੜਕਾਂ ਦੇ ਉੱਤੇ ਆਏ ਹੋਏ ਔਰ ਕੋਸ਼ਿਸ਼ ਕੀਤੀ ਜਾਏਗੀ ਕਿ ਹਲਕੇ ਦੇ ਵਿੱਚੋਂ ਇਹ ਦੋਨੋਂ ਚੀਜ਼ਾਂ ਦੇ ਸੁਧਾਰ ਕੀਤਾ ਜਾਵੇ। ਹੁਣ ਦੇਖਣਾ ਹੋਏਗਾ ਕਿ ਰਾਜਵੀਰ ਸਿੰਘ ਨੂੰ ਟਿਕਟ ਮਿਲਦੀ ਹੈ, ਜੇ ਟਿਕਟ ਮਿਲਦੀ ਹੈ ਤੇ ਕਿੰਨਾ ਕੁ ਇਲਾਕੇ ਦਾ ਸੁਧਾਰ ਕੀਤਾ ਜਾਂਦਾ ਆ। ਤੁਸੀਂ ਬਣੇ ਰਹੋ D5 channel Punjabi ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।